ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਪੰਜਵਾਂ। ਸੋਈ ਕਰਣਾ ਜੇ ਆਪ ਕਰਾਏ, ਜਿਥੈ ਰਖੈ ਸਾ ਭਲੀ ਜਾਏ। ਸੋਈ ਸਿਆਣਾ ਸੋ ਪਤਵੰਤਾ, ਹੁਕਮ ਲਗੈ ਜਿਸ ਮੀਠਾ ਜੀਉ। ਸਭ ਪਰੋਈ ਇਕਤ ਧਾਗੈ, ਜਿਸ ਲਾਇ ਲਏ ਸੋ ਚਰਨੀ ਲਾਗੈ। ਊਂਦ ਕਵਲ ਜਿਸ ਹੋਏ ਪਰਗਾਸਾ, ਤਿਨ ਸਰਬ ਨਿਰੰਜਨ ਡੀਠਾ ਜੀਉ। ਤੇਰੀ ਮਹਿਮਾ ਤੂੰ ਹੈ ਜਾਣ, ਆਪਣਾ ਆਪ ਤੂੰ ਆਪ ਪਛਾਣ। ਹਉ ਬਲਿਹਾਰੀ ਸੰਤਨ ਤੇਰੇ, ਜਿਨ ਕਾਮ ਕ੍ਰੋਧ ਲੋਭ ਪੀਠਾ ਜੀਉ। ਤੂੰ ਨਿਰਵੈਰ ਸੰਤ ਤੇਰੇ ਨਿਰਮਲ, ਜਿਨ ਦੇਖੇ ਸਭ ਉਤਰੈ ਕਲ ਮਲ। ਨਾਨਕ ਨਾਮ ਧਿਆਏ ਧਿਆਏ ਜੀਵੈ, ਬਿਨਸਿਆ ਭਰਮ ਭਉ ਧੀਠਾ ਜੀਉ। ਤੂੰ ਨਿਰਵੈਰ ਸੰਤ ਤੇਰੇ ਨਿਰਮਲ, ਜਿਨ ਦੇਖੇ ਸਭ ਉਤਰੈ ਕਲ ਮਲ। ਨਾਨਕ ਨਾਮ ਧਿਆਏ ਧਿਆਏ ਜੀਵੈ, ਬਿਨਸਿਆ ਭਰਮ ਭਉ ਧੀਠਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 108 ਤੋਂ ਆਰੰਭਤਾ ਹੋ ਕੇ 109 ਤੇ ਇਸ ਪਾਵਨ ਸ਼ਬਦ ਦੀ ਸਮਾਪਤੀ ਹੈ।
ਸਾਹਿਬ ਕਿਰਪਾ ਕਰ ਰਹੇ ਹਨ, ਸੋਈ ਕਰਾਏ, ਜੋ ਵੀ ਪਰਮੇਸ਼ਰ ਕਰ ਰਿਹਾ, ਕਰਾਉਣ ਵਾਲਾ ਉਹ ਹੈ। ਸਤਿਗੁਰ ਕਹਿੰਦੇ ਸੋਈ ਕਰਣਾ ਜੇ ਆਪ ਕਰਾਏ। ਮਨੁੱਖ ਉਹੀ ਕੁਝ ਕਰਦਾ ਹੈ ਜੋ ਪਰਮੇਸ਼ਰ ਕਰਾਉਂਦਾ ਹੈ। ਜਿੱਥੇ ਰੱਖੇ ਸਾ ਭਲੀ ਜਾਏ। ਉਹ ਜਾਏ ਭਾਵ ਥਾਂ ਜਿਹੜੀ ਹੈ ਬੜੀ ਚੰਗੀ ਹੈ ਜਿੱਥੇ ਪਰਮੇਸ਼ਰ ਰੱਖਦਾ। ਮੇਰੇ RAM ਰਾਏ ਜਿਉ ਰਾਖੇ ਤਿਉ ਰਹੀਐ, ਤੁਧ ਭਾਵੇ ਤਾਂ ਨਾਮ ਜਪਾਵੇ, ਸੁਖ ਤੇਰਾ ਦਿੱਤਾ ਲਈਐ। ਅੱਗੇ ਸਤਿਗੁਰੂ ਕਹਿੰਦੇ ਸੋਈ ਸਿਆਣਾ ਸੋ ਪਤਵੰਤਾ, ਹੁਕਮ ਲੱਗੇ ਜਿਸ ਮੀਠਾ ਜੀਉ। ਉਹੀ ਸਿਆਣਾ ਮਨੁੱਖ ਹੈ, ਉਹੀ ਮੰਨਿਆ ਪਰਮੰਨਿਆ ਮਨੁੱਖ ਹੈ ਜਿਹੜਾ ਉਹਦੇ ਹੁਕਮ ਨੂੰ ਮਿੱਠਾ ਕਰਕੇ ਮੰਨਦਾ ਹੈ। ਕਿਉਂਕਿ ਕਈ ਵੇਲੇ ਆਪਾਂ ਕੀ ਕਰਦੇ ਹਾਂ, ਸ਼ਬਦ ਦੀ ਇੱਕ ਅੱਧੀ ਪੰਕਤੀ ਲੈ ਕੇ ਉਹਦਾ ਨਿਚੋੜ ਕੱਢਣ ਦਾ ਯਤਨ ਕਰਦੇ ਹਾਂ, ਪਰ ਜਿੰਨੇ ਤੱਕ ਪੂਰੇ ਸ਼ਬਦ ਨੂੰ ਨਹੀਂ ਸੁਣਦੇ, ਪੂਰੇ ਪਦੇ ਨੂੰ ਨਹੀਂ ਸੁਣਦੇ, ਉਹਦਾ ਪੂਰਾ ਅਰਥ ਨਹੀਂ ਬਣਦਾ। ਹੁਣ ਜਿੱਦਾਂ ਉਹ ਇੱਕ ਪੰਕਤੀ ਦਾ ਹੀ ਆਪਾਂ ਅਰਥ ਕਰ ਲਈਏ ਵੀ ਸੋਈ ਕਰਣਾ ਜੇ ਆਪ ਕਰਾਵੇ, ਆਪਾਂ ਕੁਛ ਨਹੀਂ ਕਰਨਾ, ਜੇ ਪਰਮਾਤਮਾ ਕਰਾਏਗਾ ਤਾਂ ਕਰਾਂਗੇ। ਹੁਣ ਉਹਦਾ ਹੁਕਮ ਹੈ, ਸਤਿਗੁਰੂ ਕਹਿੰਦੇ ਸੋਈ ਸਿਆਣਾ ਸੋ ਪਤਵੰਤਾ, ਹੁਕਮ ਲੱਗੇ ਜਿਸ ਮੀਠਾ ਜੀਉ। ਹੁਣ ਪਰਮਾਤਮਾ ਦਾ ਹੁਕਮ ਕੀ ਹੈ? ਹੁਣ ਕਈ ਲੋਕ ਸਵਾਲ ਕਰਦੇ ਆ ਵੀ ਜੋ ਕੁਛ ਕਰ ਰਿਹਾ ਪਰਮੇਸ਼ਰ ਕਰ ਰਿਹਾ, ਤੇ ਫਿਰ ਮਨੁੱਖ ਕੀ ਕਰ ਸਕਦਾ? ਪਰਮਾਤਮਾ ਹੀ ਕਰ ਰਿਹਾ। ਜੇ ਮਨੁੱਖ ਕਰਦਾ ਫਿਰ ਪਰਮਾਤਮਾ ਦਾ ਹੁਕਮ ਕੀ ਹੋਇਆ? ਜੇ ਮਨੁੱਖ ਕਰਦਾ ਤੇ ਪਰਮਾਤਮਾ ਦਾ ਹੁਕਮ ਕੀ ਹੋਇਆ? ਇਹ ਤਾਂ ਉੱਦਾਂ ਗੱਲ ਹੋ ਗਈ ਨਾ, ਇੱਕ ਬੰਦਾ ਚੋਰੀ ਕਰਦਾ ਤੇ ਜੱਜ ਦੇ ਸਾਹਮਣੇ ਖੜਾ ਤੇ ਬੜਾ ਚਲਾਕ ਸੀ ਬੰਦਾ, ਕਹਿੰਦਾ ਜੱਜ ਸਾਹਿਬ ਚੋਰੀ ਮੈਂ ਥੋੜ੍ਹੀ ਕੀਤੀ ਹੈ, ਪਰਮਾਤਮਾ ਨੇ ਕਰਾਈ ਹੈ ਤੇ ਮੈਂ ਕੀਤੀ ਹੈ। ਕਹਿੰਦਾ ਬਿਲਕੁਲ ਬੜਾ ਸਿਆਣਾ ਤੂੰ। ਕਹਿਣ ਲੱਗਾ ਜਿਹੜਾ ਪਰਮਾਤਮਾ ਤੇਰੇ ਅੰਦਰ ਹੈ ਨਾ, ਤੇ ਉਹ ਪਰਮਾਤਮਾ ਮੇਰੇ ਅੰਦਰ ਵੀ ਬੈਠਾ ਹੈ। ਤੇਰਾ ਪਰਮਾਤਮਾ ਕਹਿੰਦਾ ਚੋਰੀ ਕਰ, ਤੇ ਮੇਰਾ ਜਿਹੜਾ ਪਰਮਾਤਮਾ ਕਹਿ ਰਿਹਾ ਵੀ ਇਹਨੂੰ 6 ਮਹੀਨੇ ਦੀ ਸਜ਼ਾ ਦੇਣੀ ਹੈ, ਇਹ ਵੀ ਤਾਂ ਉਹਦਾ ਹੀ ਹੁਕਮ ਚੱਲ ਰਿਹਾ ਨਾ। ਤੇ ਹੁਕਮ ਦੀ ਜਿਹੜੀ ਪਰਿਭਾਸ਼ਾ ਹੈ ਨਾ, ਹੁਕਮ ਹੈ ਕੀ? ਤੇ ਮਨੁੱਖ ਇਹੀ ਕੁਛ ਕਰਦਾ। ਬੜਾ ਸੌਖਾ ਜਿਹਾ ਗੁਰੂ ਸਾਹਿਬ ਨੇ ਤਰੀਕਾ ਦੱਸਿਆ, ਜਿਹੜੇ ਸਵਾਲ ਕਰਦੇ ਨਾ ਇਹ ਵੀ ਸਭ ਕੁਝ ਪਰਮਾਤਮਾ ਕਰਦਾ, ਫਿਰ ਮਨੁੱਖ ਦੇ ਹੱਥ ਕੀ ਹੈ? ਜੇ ਮਨੁੱਖ ਕਰਦਾ ਤੇ ਪਰਮਾਤਮਾ ਦਾ ਹੁਕਮ ਕੀ ਹੈ? ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ, ਉਹਨੇ ਸਾਨੂੰ ਸਰੀਰ ਰੂਪ ਖੇਤ ਦਿੱਤਾ ਤੇ ਨਾਮ ਦਾ ਬੀਜ ਦਿੱਤਾ, ਨਾਮ ਰੂਪੀ ਬੀਜ ਦਿੱਤਾ, ਸਰੀਰ ਰੂਪੀ ਖੇਤ ਦਿੱਤਾ ਤੇ ਗੁਰੂ ਰੂਪੀ ਸਾਨੂੰ ਸਮਝਾਉਣ ਵਾਸਤੇ ਯੂਨੀਵਰਸਿਟੀ ਦਿੱਤੀ ਹੈ। ਜਿੱਦਾਂ ਐਗਰੀਕਲਚਰ ਯੂਨੀਵਰਸਿਟੀ ਹੁੰਦੀ ਨਾ, ਉਹਦੇ ਵਿੱਚ ਜਾ ਕੇ ਕਿਸਾਨ ਸਿੱਖਦੇ ਆ ਵੀ ਬੀਜ ਕਿੱਦਾਂ ਬੀਜਣਾ, ਕਿਹੜੀ ਰੁੱਤ ਵਿੱਚ ਬੀਜਣਾ। ਸਤਿਗੁਰੂ ਕਹਿੰਦੇ ਜਿਹੜਾ ਬੀਜੋਗੇ ਨਾ ਇਸ ਖੇਤ ਵਿੱਚ ਤੇ ਉਹ ਇੱਕ ਦਿਨ ਉੱਗੇਗਾ। ਖੇਤ ਸਰੀਰ ਜੋ ਬੀਜੀਏ ਸੋ ਅੰਤ ਖਲੋਆ ਆਏ। ਤੇ ਅਸੀਂ ਸੋਚੀਏ ਕਿ ਮੈਂ ਮੱਕੀ ਬੀਜਾਂ ਤੇ ਕਣਕ ਵੱਢ ਲਾਂ ਤਾਂ ਹੋ ਹੀ ਨਹੀਂ ਸਕਦਾ ਨਾ, ਜੋ ਬੀਜਾਂਗੇ ਉਹ ਕੱਢਾਂਗੇ। ਜੈਸਾ ਬੀਜੇ ਸੋ ਲੁਣੇ, ਕਰਮਾ ਸੰਧੜਾ ਖੇਤ। ਹੁਕਮ ਤਾਂ ਉਹਦਾ ਹੀ ਆ, ਪਰ ਮਰਜ਼ੀ ਅਸੀਂ ਆਪਣੀ ਕਰਦੇ ਹਾਂ। ਅਸੀਂ ਅੱਧਾ ਕੁ ਹੁਕਮ ਮੰਨਦੇ ਹਾਂ, ਅੱਧੇ ਤੋਂ ਇਨਕਾਰੀ ਹਾਂ। ਵੀ ਜਿੱਥੇ ਤੱਕ ਸਾਡੀ ਮਰਜ਼ੀ ਚੱਲਦੀ ਨਾ, ਉਹ ਤਾਂ ਕਹਿੰਦਾ ਲਓ ਜੀ ਵਾਹਿਗੁਰੂ ਦਾ ਹੁਕਮ ਹੈ, ਤੇ ਬਾਕੀ ਕੰਮ ਫਿਰ ਸਾਨੂੰ ਜਨਮ ਪ੍ਰਵਾਨ ਹੈ, ਸਾਨੂੰ ਮੌਤ ਪ੍ਰਵਾਨ ਨਹੀਂ ਹੈ। ਸਾਨੂੰ ਵਾਧਾ ਪ੍ਰਵਾਨ ਹੈ, ਸਾਨੂੰ ਘਾਟਾ ਪ੍ਰਵਾਨ ਨਹੀਂ ਹੈ। ਸਾਨੂੰ ਮਿੱਠਾ ਪ੍ਰਵਾਨ ਹੈ, ਸਾਨੂੰ ਕੌੜਾ ਪ੍ਰਵਾਨ ਨਹੀਂ ਹੈ। ਸਾਨੂੰ ਇੱਜ਼ਤ ਪ੍ਰਵਾਨ ਹੈ, ਸਾਨੂੰ ਬੇਇੱਜ਼ਤੀ ਪ੍ਰਵਾਨ ਨਹੀਂ ਹੈ। ਬਈ ਅੱਧਾ ਕੁ ਮੰਨ ਲਿਆ ਤੇ ਅੱਧੇ ਤੋਂ ਇਨਕਾਰੀ ਹੋ ਗਏ। ਇਤਿਹਾਸ ਵਿੱਚ ਘਟਨਾ ਹੁੰਦੀ, ਕਲਗੀਧਰ ਪਾਤਸ਼ਾਹ ਮਹਾਰਾਜ ਗੁਰੂ ਕੇ ਸਿੱਖਾਂ ਦੇ ਨਾਲ ਨਾ ਅਨੰਦਪੁਰ ਸਾਹਿਬ ਇੱਕ ਗਲੀ ਦੇ ਵਿੱਚੋਂ ਨਿਕਲ ਰਹੇ ਸੀ ਤੇ ਸਿੱਖ ਜਿਹੜਾ ਸੀ ਨਾ, ਇੱਕ ਸਿੱਖ ਆਪਣੇ ਘਰ ਨੂੰ ਮਿੱਟੀ ਦੇ ਨਾਲ ਲਿਪ ਰਿਹਾ ਸੀ ਤੇ ਉਹਦਾ ਧਿਆਨ ਨਹੀਂ ਗਿਆ ਤੇ ਇੱਧਰ ਗੁਰੂ ਸਾਹਿਬ ਮਹਾਰਾਜ ਦੇ ਵਸਤਰਾਂ ਤੇ ਛਿੱਟੇ ਪੈ ਗਏ। ਗੁਰੂ ਸਾਹਿਬ ਜੀ ਸਿੱਖਾਂ ਦੀ ਜਿਹੜੀ ਮਾਨਸਿਕ ਅਵਸਥਾ ਸੀ ਉਹਨੂੰ ਦੇਖਦਿਆਂ ਹੋਇਆਂ ਕਲਗੀਧਰ ਪਾਤਸ਼ਾਹ ਕਹਿੰਦੇ ਇਹਨੂੰ ਇੱਕ ਥੱਪੜ ਮਾਰੋ। ਸਾਰਿਆਂ ਨੇ ਫਿਰ ਘੱਟ ਥੋੜ੍ਹੀ ਕੀਤੀ, ਸਾਰਿਆਂ ਨੇ ਇੱਕ ਇੱਕ ਮਾਰ ਹੀ ਦਿੱਤਾ ਜਿੰਨੇ ਵੀ ਸੀਗੇ। ਸਾਹਿਬ ਜੀ ਕਹਿਣ ਲੱਗੇ ਵੀ ਮੈਂ ਤੁਹਾਨੂੰ ਆਖਿਆ ਵੀ ਇੱਕ ਥੱਪੜ ਮਾਰਨਾ ਹੈ। ਗੁਰੂ ਮਹਾਰਾਜ ਮੈਂ ਵੀ ਸੁਣਿਆ, ਮੈਂ ਵੀ ਸੁਣਿਆ, ਮਤਲਬ ਸਾਰਿਆਂ ਨੇ ਸੁਣਿਆ, ਵੀ ਸਾਰਿਆਂ ਨੇ ਮਾਰ ਦਿੱਤਾ, ਤੁਹਾਡਾ ਹੁਕਮ ਸੀ। ਗੁਰੂ ਸਾਹਿਬ ਕਹਿੰਦੇ ਮੇਰਾ ਹੁਣ ਹੁਕਮ ਇਹ ਹੈ ਕਿ ਇਹ ਬੱਚਾ ਨੌਜਵਾਨ ਹੈ ਤੇ ਇਹਦੀ ਸ਼ਾਦੀ ਕਰਨੀ, ਕੋਈ ਆਪਣੀ ਬੱਚੀ ਕੋਈ ਆਪਣੀ ਭੈਣ ਦਾ ਰਿਸ਼ਤਾ ਇਹਦੇ ਨਾਲ ਕਰ ਸਕਦੇ? ਤੇ ਸਾਰੇ ਪਿੱਛੇ ਹਟ ਗਏ। ਮਤਲਬ ਓਨਾ ਕੁ ਮੰਨਦੇ ਆ ਵੀ ਜਿੰਨਾ ਕੁ ਆਪਣੀ ਮਰਜ਼ੀ ਚੱਲਦੀ ਆ। ਜਿੱਥੇ ਹੱਥ ਨਹੀਂ, ਹੱਥ ਖੜ੍ਹੇ ਹੋ ਜਾਂਦੇ, ਲਓ ਜੀ ਵਾਹਿਗੁਰੂ ਦਾ ਹੁਕਮ ਹੈ। ਨਹੀਂ ਤਾਂ ਫਿਰ ਕਹਿੰਦਾ ਮੈਂ ਕੀਤਾ, ਮੈਂ ਕਰ ਰਿਹਾ। ਗੁਰੂ ਸਾਹਿਬ ਕਹਿੰਦੇ ਮਨੁੱਖ ਦੀ ਫਿਰ ਮੈਂ ਆ ਗਈ, ਰੱਬ ਭੁੱਲ ਗਿਆ, ਫਿਰ ਹੁਕਮ ਨਹੀਂ ਮੰਨਦਾ। ਸਭ ਕੁਝ ਉਹਦੇ ਹੁਕਮ ਵਿੱਚ ਹੈ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਿਹਾ ਜਾਈ, ਉਹਦੇ ਹੁਕਮ ਦੇ ਵਿੱਚ ਹੈ। ਗੁਰੂ ਸੰਗਤ ਜੀ, ਜਿਹੜਾ ਬੰਦਾ ਹੁਕਮ ਨਹੀਂ ਮੰਨੇਗਾ ਤੇ ਹੁਕਮ ਕਰ ਵੀ ਨਹੀਂ ਸਕਦਾ। ਜਿਹੜਾ ਮੰਨਦਾ ਨਹੀਂ ਨਾ, ਤਾਂ ਉਹ ਕਰ ਵੀ ਨਹੀਂ ਸਕਦਾ। ਹੁਣ ਦੇਖੋ ਨਾ, ਉਦਾਹਰਣ ਬੜੀ ਸੌਖੀ ਜਿਹੀ ਆ। ਇੱਕ ਬੱਚਾ ਸਕੂਲ ਵਿੱਚ ਪੜ੍ਹਦਾ, ਪ੍ਰਾਇਮਰੀ ਪੜ੍ਹਦਾ, ਫਿਰ ਅੱਗੇ ਵੱਡੇ ਸਕੂਲ ਚਲੇ ਜਾਂਦਾ, ਫਿਰ ਕਾਲਜ ਚਲੇ ਜਾਂਦਾ, ਯੂਨੀਵਰਸਿਟੀ ਚਲੇ, ਕਿੰਨਾ ਆਪਣੇ ਅਧਿਆਪਕਾਂ ਦਾ, ਆਪਣੇ ਟੀਚਰਾਂ ਦਾ ਹੁਕਮ ਮੰਨਦਾ। ਤੇ ਜਿਹੜਾ ਬੱਚਾ ਹੁਕਮ ਮੰਨ ਲੈਂਦਾ ਨਾ, ਸਾਧ ਸੰਗਤ ਜੀ, ਹੁਕਮ ਮੰਨ ਲੈਂਦਾ ਤੇ ਇੱਕ ਦਿਨ ਕੁਰਸੀ ਤੇ ਬੈਠ ਜਾਂਦਾ, ਅਫਸਰ ਬਣ ਜਾਂਦਾ, ਹੁਕਮ ਕਰਨ ਵਾਲਾ ਬਣ ਜਾਂਦਾ। ਤੇ ਜਿਹਨੇ ਮੰਨਿਆ ਸੀ ਨਾ ਹੁਕਮ, ਉਹ ਹੁਕਮ ਕਰਨ ਵਾਲਾ ਬਣ ਗਿਆ। ਤੇ ਇਸੇ ਤਰ੍ਹਾਂ ਜੇ ਆਪਾਂ ਇਤਿਹਾਸ ਨੂੰ ਦੇਖਦੇ ਹਾਂ ਨਾ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਹੁਕਮ ਮੰਨਿਆ ਤੇ ਹੁਕਮ ਮੰਨਿਆ ਤੇ ਉਹਨਾਂ ਨੇ ਇੱਕ ਦਿਨ ਹੁਕਮ ਕਰਨ ਵਾਲੇ ਬਣ ਗਏ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ, ਖਸਮੇ ਭਾਵੈ ਸੋ ਕਰੇ, ਮਨੋ ਚਿੰਦਿਆ ਸੋ ਫਲ ਪਾਇਸੀ, ਤਾਂ ਦਰਗਾਹ ਪੈਂਦਾ ਜਾਇਸੀ। ਹੁਣ ਬਾਬਾ ਲਹਿਣਾ ਜੀ ਗੁਰੂ ਨਾਨਕ ਪਾਤਸ਼ਾਹ ਦਾ ਹੁਕਮ ਮੰਨਦੇ ਆ ਤੇ ਇੱਕ ਦਿਨ ਆਇਆ, ਗੁਰੂ ਨਾਨਕ ਪਾਤਸ਼ਾਹ ਨੇ ਥਾਪਿਆ ਲਹਿਣਾ ਜੀਵਦੇ ਗੁਰ ਆਈ ਸਿਰ ਛਤਰ ਫਿਰਾਇਆ। ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਜੀ ਬਣਾ ਦਿੱਤਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰੂ ਅੰਗਦ ਦੇਵ ਜੀ ਭਾਵ ਭਾਈ ਲਹਿਣਾ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ। ਮਤਲਬ ਜਿਹੜਾ ਹੁਕਮ ਮੰਨੇਗਾ ਤਾਂ ਉਹ ਇੱਕ ਦਿਨ ਹੁਕਮ ਕਰਨ ਵਾਲਾ ਵੀ ਬਣ ਗਿਆ। ਜੇ ਆਪਾਂ ਇਤਿਹਾਸ ਅੱਗੇ ਦੇਖੀਏ, ਕਲਗੀਧਰ ਪਾਤਸ਼ਾਹ ਮਹਾਰਾਜ 1699 ਦੀ ਵਿਸਾਖੀ ਨੂੰ ਪਾਤਸ਼ਾਹ ਜੀ ਹੁਕਮ ਕਰਦੇ ਆ, ਮੈਨੂੰ ਇੱਕ ਸੀਸ ਚਾਹੀਦਾ। ਵਾਰੀ ਵਾਰੀ ਪੰਜ ਸਿੰਘ ਸੀਸ ਦਿੰਦੇ ਆ, ਭਾਈ ਦਇਆ ਸਿੰਘ ਜੀ, ਧਰਮ ਸਿੰਘ, ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਉਹਨਾਂ ਨੇ ਗੁਰੂ ਦਾ ਹੁਕਮ ਮੰਨ ਕੇ ਉਹਨਾਂ ਨੇ ਨਹੀਂ ਪੁੱਛਿਆ ਵੀ ਗੁਰੂ ਸਾਹਿਬ ਮਹਾਰਾਜ ਕੀ ਕਰਨਾ ਹੈ ਔਰ ਤੁਸੀਂ ਕੀ ਕਰ ਰਹੇ ਹੋ, ਕਿਉਂ ਸੀਸ ਮੰਗਦੇ ਹੋ। ਗੁਰੂ ਦਾ ਹੁਕਮ ਮੰਨ ਲਿਆ, ਗੁਰੂ ਦੇ ਹੁਕਮ ਨੂੰ ਮੰਨਿਆ। ਤੇ ਇੱਕ ਦਿਨ ਐਸਾ ਆਇਆ ਗੁਰੂ ਸੰਗਤ ਜੀ, ਚਮਕੌਰ ਦੀ ਗੜ੍ਹੀ ਵਿੱਚ ਪੰਜ ਪਿਆਰਿਆਂ ਨੇ ਹੁਕਮ ਕੀਤਾ, ਕਲਗੀਧਰ ਪਾਤਸ਼ਾਹ ਜੀ ਤੁਸੀਂ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਓ। ਤੇ ਜਿਨ੍ਹਾਂ ਨੇ ਮੰਨਿਆ ਸੀ ਉਹ ਇੱਕ ਦਿਨ ਹੁਕਮ ਕਰਨ ਵਾਲੇ ਬਣ ਗਏ। ਪੰਜ ਪਿਆਰਿਆਂ ਦੇ ਰੂਪ ਵਿੱਚ ਗੁਰੂ ਨੂੰ ਹੁਕਮ ਕੀਤਾ, ਸਤਿਗੁਰੂ ਜੀ ਨੇ ਚਮਕੌਰ ਦੀ ਗੜ੍ਹੀ ਛੱਡ ਦਿੱਤਾ। ਇਤਿਹਾਸ ਸਾਡੇ ਸਾਹਮਣੇ ਹੈ।
ਫਿਰ ਗੁਰੂ ਸਾਹਿਬ ਜੀ ਮਹਾਰਾਜ ਜਾਂਦੇ ਆ, ਦਾਦੂ ਦੀ ਸਮਾਧ ਆਉਂਦੀ ਆ, ਉਹਨੂੰ ਗੁਰੂ ਮਹਾਰਾਜ ਦੇਖਦੇ ਆ ਵੀ ਜਿਹੜੇ ਸਿੱਖ ਮੇਰੇ ਨਾਲ ਆਏ ਆ ਕਿ ਲੰਗਰ ਖਾਣ ਵਾਲੇ ਆ ਜਾਂ ਸਿੱਖੀ ਦੇ ਪਹਿਰਾ ਦੇਣ ਵਾਲੇ ਵੀ ਆ। ਤੇ ਗੁਰੂ ਸਾਹਿਬ ਨੇ ਤੀਰ ਦੇ ਨਾਲ ਸਿਜਦਾ ਕੀਤਾ, ਸਿੱਖਾਂ ਨੇ ਨੋਟ ਕਰ ਲਿਆ। ਗੁਰੂ ਸਾਹਿਬ ਤੁਸੀਂ ਕਹਿੰਦੇ ਹੋ ਵੀ ਕਿਸੇ ਨੂੰ ਵੀ ਅਕਾਲ ਪੁਰਖ ਤੋਂ ਬਗੈਰ ਕਿਸੇ ਦੀ ਪੂਜਾ ਨਹੀਂ ਕਰਨੀ, ਕਿਸੇ ਦੇ ਅੱਗੇ ਸਿਰ ਨਹੀਂ ਝੁਕਾਉਣਾ, ਪਰ ਤੁਸੀਂ ਤੀਰ ਦੇ ਨਾਲ ਸਿਜਦਾ ਕੀਤਾ। ਉੱਥੇ ਗੁਰੂ ਸਾਹਿਬ ਨੂੰ ਤਨਖਾਹ ਲਾਉਂਦੇ ਆ ਪੰਜ ਪਿਆਰੇ ਵੀ ਗੁਰੂ ਇੱਕ ਦਿਨ ਜਿਹੜੇ ਗੁਰੂ ਹੁਕਮ ਮੰਨਦਾ, ਜਿਹੜਾ ਗੁਰੂ ਦਾ ਹੁਕਮ ਮੰਨਦਾ ਇੱਕ ਦਿਨ ਹੁਕਮ ਕਰਨ ਵਾਲਾ ਬਣ ਗਿਆ। ਫਿਰ ਮੈਂ ਬੇਨਤੀ ਕਰ ਰਿਹਾ, ਜਿਹੜੇ ਲੋਕ ਕਹਿੰਦੇ ਆ ਵੀ ਜੇ ਸਭ ਕੁਝ ਰੱਬ ਕਰਦਾ ਫਿਰ ਮਨੁੱਖ ਕੀ ਕਰਦਾ, ਜੇ ਮਨੁੱਖ ਹੀ ਕਰਦਾ ਫਿਰ ਰੱਬ ਦਾ ਹੁਕਮ ਕੀ ਹੋਇਆ? ਗੁਰੂ ਸਾਹਿਬ ਕਹਿੰਦੇ ਉਹਨੇ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਉਹਨੇ ਸਰੀਰ ਰੂਪੀ ਖੇਤ ਦਿੱਤਾ, ਨਾਮ ਰੂਪੀ ਬੀਜ ਦਿੱਤਾ ਤੇ ਸਾਨੂੰ ਸਮਝਾਉਣ ਵਾਸਤੇ ਗੁਰੂ ਰੂਪੀ ਯੂਨੀਵਰਸਿਟੀ ਦਿੱਤੀ ਆ। ਗੁਰੂ ਸਾਨੂੰ ਸਮਝਾਉਂਦਾ ਕਦੋਂ ਬੀਜਣਾ, ਕਿੱਦਾਂ ਬੀਜਣਾ। ਜੋ ਅਸੀਂ ਬੀਜਾਂਗੇ ਖੇਤ ਸਰੀਰ ਜੋ ਬੀਜੀਏ ਸੋ ਅੰਤ ਖਲੋਆ ਆਏ, ਉਹ ਉੱਗੇਗਾ। ਜੇ ਹੁਣ ਮੈਂ ਜ਼ਹਿਰ ਬੀਜੀ ਹੈ ਤੇ ਜ਼ਹਿਰ ਮੈਨੂੰ ਪ੍ਰਾਪਤ ਹੋਏਗੀ ਨਾ। ਪਰ ਹਾਲਤ ਸਾਡੀ ਜਿਹੜੀ ਹੈ ਉਹਨੂੰ ਸਤਿਗੁਰੂ ਬਿਆਨ ਕਰਦੇ, ਕਹਿੰਦੇ ਬੀਜੇ ਬਿਖ ਮੰਗੇ ਅੰਮ੍ਰਿਤ ਵੇਖੋ ਇਹ ਨਿਆਓ। ਕੇਵਲ ਆਪਾਂ ਸੁਣਦੇ ਹਾਂ ਨਾ, ਲਓ ਜੀ ਮੈਂ ਤਾਂ ਕਿਸੇ ਦਾ ਕਦੇ ਬੁਰਾ ਨਹੀਂ ਕੀਤਾ, ਮੇਰੇ ਨਾਲ ਇਹ ਕਦੇ ਵੀ ਨਹੀਂ ਹੁੰਦਾ ਵੀ ਜੋ ਬੀਜਦੇ ਆ ਕਦੇ ਵੀ ਉੱਗਦਾ ਹੀ ਆ। ਆ ਘਾਹ ਫੂਸ ਵੀ ਹਰੇਕ ਜਗ੍ਹਾ ਤੇ ਨਹੀਂ ਉੱਗਦਾ, ਜਿੱਥੇ ਬੀਜੋਗੇ ਨਾ, ਜਿੱਥੇ ਕੁਛ ਡਿੱਗਿਆ ਹੋਵੇਗਾ ਉੱਥੇ ਹੀ ਉੱਗਦਾ ਹੈ ਨਾ। ਅਸੀਂ ਜਦੋਂ ਬੀਜਦੇ ਹਾਂ ਭੁੱਲ ਜਾਂਦੇ ਹਾਂ, ਤੇ ਜਦੋਂ ਉੱਗ ਜਾਂਦਾ ਫਿਰ ਮੈਂ ਤਾਂ ਨਹੀਂ ਕੀਤਾ ਸੀ। ਗੁਰੂ ਸਾਹਿਬ ਕਹਿੰਦੇ ਆਪੇ ਬੀਜ ਆਪੇ ਹੀ ਖਾਓ, ਨਾਨਕ ਹੁਕਮੀ ਆਵੋ ਜਾਓ। ਉਹਦਾ ਹੁਕਮ ਚੱਲ ਰਿਹਾ, ਉਹਦੇ ਹੁਕਮ ਤੋਂ ਬਗੈਰ ਕੁਛ ਵੀ ਨਹੀਂ ਹੈ। ਸਤਿਗੁਰੂ ਇੱਥੇ ਕਿਰਪਾ ਕਰ ਰਹੇ ਆ। ਸਭ ਕਹਿੰਦੇ ਸੋਈ ਕਰਣਾ ਜੇ ਆਪ ਕਰਾਏ, ਜਿੱਥੇ ਰੱਖੇ ਸਾਂ ਭਲੀ ਜਾਏ। ਇੱਥੇ ਜਾਏ ਦਾ ਅਰਥ ਹੈ ਭਲੀ ਥਾਂ। ਸੋਈ ਸਿਆਣਾ ਸੋ ਪਤਵੰਤਾ, ਉਹੀ ਮਨੁੱਖ ਸਿਆਣਾ ਹੈ, ਉਹੀ ਪਤਵੰਤਾ ਭਾਵ ਮੰਨਿਆ ਪਰਮੰਨਿਆ ਹੈ। ਹੁਕਮ ਲੱਗੇ ਜਿਸ ਮੀਠਾ ਜੀਓ, ਜਿਹਨੂੰ ਸਤਿਗੁਰੂ ਦਾ ਹੁਕਮ ਮਿੱਠਾ ਲੱਗਦਾ। ਥੋੜ੍ਹੇ ਦਿਨਾਂ ਕੱਲ੍ਹ ਆਪਾਂ ਪਰਸੋਂ ਗੁਰੂ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ, ਗੁਰੂ ਅਰਜਨ ਸਾਹਿਬ ਜੀ ਮਹਾਰਾਜ। ਜੇ ਸਤਿਗੁਰੂ ਜੀ ਤਖਤ ਤੇ ਬਿਰਾਜਮਾਨ ਹੁੰਦੇ ਆ ਨਾ, ਤਖਤ ਬੈਠਾ ਅਰਜਨ ਗੁਰੂ ਸਤਿਗੁਰੂ ਕਾ ਖਿਵੇ ਚੰਦੋਆ, ਤੇ ਉੱਥੇ ਗੁਰੂ ਸਾਹਿਬ ਮਹਾਰਾਜ ਕੋਈ ਖੁਸ਼ੀ ਨਹੀਂ ਮਨਾ ਰਹੇ। ਜੇ ਤੱਤੀ ਤਵੀ ਤੇ ਬੈਠੇ ਕੋਈ ਗਿਲਾ ਨਹੀਂ ਕਰ ਰਹੇ, ਉੱਥੇ ਵੀ ਉਹਦਾ ਸ਼ੁਕਰ ਕਰਦੇ। ਕਹਿੰਦੇ ਜੇ ਤਖਤ ਬਸਾਲੇ ਤੋ ਦਾਸ ਤੁਮਾਰੇ ਘਾਸ ਵਡਾਵੇ ਕੇਤਕ ਬੋਲਾ। ਜੇ ਸਤਿਗੁਰੂ ਤੂੰ ਤਖਤ ਤੇ ਵੀ ਬਿਠਾ ਦੇਵੇਂ ਤਾਂ ਕੋਈ ਫਰਕ ਨਹੀਂ ਪੈਂਦਾ, ਜੇ ਤੂੰ ਘਾਹ ਵੀ ਵਢਾ ਲਏਗਾ ਨਾ ਉਹਦੇ ਵਿੱਚ ਵੀ ਕੋਈ ਫਰਕ ਨਹੀਂ ਹੈ, ਕਿਉਂਕਿ ਤੇਰਾ ਹੁਕਮ ਹੈ। ਸਾਨੂੰ ਚੰਗਾ ਲੱਗਿਆ। ਸਤਿਗੁਰੂ ਕਹਿੰਦੇ ਉੱਥੇ ਬੈਠ ਕੇ ਵੀ ਕਹਿ ਰਹੇ ਆ ਤੇਰਾ ਕੀਆ ਮੀਠਾ ਲਾਗੇ। ਉਹਨਾਂ ਦੇ ਵਿੱਚੋਂ ਵੀ ਰੱਬ ਦਿਖ ਰਿਹਾ, ਉਹਨਾਂ ਦੇ ਵਿੱਚੋਂ ਵੀ ਰੱਬ ਦਿਖ ਰਿਹਾ। ਕਹਿੰਦੇ ਜੋ ਹੋਣਾ ਹੈ ਪਰਮਾਤਮਾ ਅਕਾਲ ਪੁਰਖ ਕਰ ਰਿਹਾ, ਕੋਈ ਮਨੁੱਖ ਦੇ ਹੱਥ ਦੇ ਵਿੱਚ ਨਹੀਂ ਹੈ। ਹਾਂ, ਉਹ ਜਦੋਂ ਉਹਦੀ ਰਹਿਮਤ ਹੁੰਦੀ ਹੈ, ਉਹ ਕੁਛ ਵੀ ਨਹੀਂ ਕਰ। ਕੱਲ੍ਹ ਵੀ ਆਪਾਂ ਵਿਚਾਰ ਕੀਤੀ ਸੀ, ਜਿੱਦਣ ਸਾਨੂੰ ਇਹ ਵਿਸ਼ਵਾਸ ਆ ਗਿਆ ਕਿ ਮਾਰੇ ਰਾਖੇ ਏਕੋ ਆਪ ਮਾਨੁਖ ਕੇ ਕਿਛ ਨਾਹੀ ਹਾਥ, ਉਦਣ ਅਸੀਂ ਆਜ਼ਾਦ ਹੋ ਜਾਵਾਂਗੇ, ਇਹ ਵਿਕਾਰਾਂ ਤੋਂ ਆਜ਼ਾਦ ਹੋ ਜਾਵਾਂਗੇ। ਅਸੀਂ ਡਰ ਦਾ ਕਾਰਨ ਹੈ, ਲੋਕਾਂ ਨੇ ਹੱਥਾਂ ਦੇ ਵਿੱਚ ਮੁੰਦਰੀਆਂ ਲੈ ਕੇ ਪਾਈਆਂ, ਇਹ ਡਰ ਦਾ ਕਾਰਨ ਆ। ਲਾਲ ਧਾਗੇ ਬੰਨੇ, ਕਾਲੇ ਧਾਗੇ ਬੰਨੇ ਆ, ਲੋਕਾਂ ਨੇ ਘਰਾਂ ਵਿੱਚ ਤਵੀਤ ਲਾਏ ਹੋਏ ਆ, ਕਿਸੇ ਨੇ ਨਾਰੀਅਲ ਟੰਗਿਆ ਹੋਇਆ, ਕਿਸੇ ਨੇ ਕੁਛ ਕੀਤਾ, ਇਹ ਡਰ ਦਾ ਕਾਰਨ ਹੈ। ਜਦ ਮਾਰਨ ਵਾਲਾ ਇੱਕੋ ਹੀ ਆ, ਰੱਖਣ ਵਾਲਾ ਇੱਕੋ ਹੈ, ਕਾਹਦੇ ਵਾਸਤੇ ਪਛਤਾਉਂਦੇ? ਗੁਰੂ ਸਾਹਿਬ ਕਹਿੰਦੇ ਮਾਰੇ ਰਾਖੇ ਏਕੋ ਆਪ ਮਾਨੁਖ ਕੇ ਕਿਛ ਨਾਹੀ ਹੱਥ। ਜਦ ਇਹ ਹੈ ਕਿ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ, ਦੂਸਰਾ ਤਾਂ ਹੈ ਹੀ ਨਹੀਂ। ਕਰਨ ਕਰਾਵਣ ਕਰਨੇ ਜੋਗ, ਜੋ ਤਿਸ ਭਾਵੈ ਸੋਈ ਹੋਗ, ਦੂਸਰਾ ਹੈ ਹੀ ਕੋਈ ਨਹੀਂ ਹੈ। ਜਦੋਂ ਸਾਨੂੰ ਇੰਨਾ ਭਰੋਸਾ ਆ ਜਾਏਗਾ, ਗੁਰੂ ਸਾਹਿਬ ਕਹਿੰਦੇ ਉਹ ਸਿਆਣਾ ਬਣ ਜਾਏਗਾ, ਉਹ ਮੰਨਿਆ ਪਰਮੰਨਿਆ ਬਣ ਜਾਏਗਾ। ਉਹ ਤਾਂ ਤੱਤੀ ਤਵੀ ਤੇ ਬੈਠ ਕੇ ਵੀ ਕਹਿੰਦਾ, ਸਾਨੂੰ ਤਾਂ ਕਹਿੰਦਾ ਆਹ ਨਹੀਂ ਚੰਗਾ, ਰੱਬ ਤੂੰ ਸਾਡੇ ਨਾਲ ਆਹ ਨਹੀਂ ਚੰਗਾ ਕੀਤਾ, ਆਹ ਨਹੀਂ ਚੰਗਾ ਕੀਤਾ। ਗੁਰੂ ਸਾਹਿਬ ਕਹਿੰਦੇ ਤੂੰ ਤੱਤੀ ਤਵੀ ਤੇ ਬਿਠਾਇਆ ਨਾ, ਤੇਰਾ ਕੀਆ ਮੀਠਾ ਲਾਗੇ। ਤੇ ਮੈਨੂੰ ਤਾਂ ਇਹ ਵੀ ਚੰਗਾ ਲੱਗਦਾ ਕਿਉਂਕਿ ਗੁਰ ਮੇਰੇ ਸੰਗ ਸਦਾ ਹੈ ਨਾਲੇ, ਤੇ ਉਹ ਤਾਂ ਮੇਰੇ ਨਾਲ ਹੈ, ਉਹ ਦੂਰ ਨਹੀਂ ਹੈ। ਤੇ ਸਤਿਗੁਰੂ ਕਹਿੰਦੇ ਸੋਈ ਸਿਆਣਾ ਸੋ ਪਤਵੰਤਾ, ਹੁਕਮ ਲੱਗੇ ਜਿਸ ਮੀਠਾ ਜੀਉ। ਵੀ ਜੋ ਪ੍ਰਮਾਤਮਾ ਕਰਦਾ ਉਹ ਚੰਗਾ ਲੱਗਦਾ। ਜੇ ਤਾਂ ਚੰਗਾ ਹੋ ਗਿਆ ਮੈਂ ਕੀਤਾ, ਜੇ ਮਾੜਾ ਹੋ ਗਿਆ ਰੱਬ ਨੇ ਪਤਾ ਨਹੀਂ ਸਾਡੇ ਤੇ ਨਹੀਂ ਕਿਰਪਾ ਕਰਦਾ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ, ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕਿੰਨੀਆਂ ਕਿੰਨੀਆਂ ਆਪਾਂ ਗੱਲਾਂ ਕਰਦੇ ਹਾਂ। ਗੁਰੂ ਸਾਹਿਬ ਕਹਿੰਦੇ ਜਿਹਦੇ ਉੱਪਰ ਉਹ ਹੈ ਨਾ, ਉਹਨੂੰ ਵਿਸ਼ਵਾਸ ਹੋਣਾ ਚਾਹੀਦਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਜਿਹਦੇ ਉੱਪਰ ਉਹ ਪ੍ਰਮਾਤਮਾ ਆਪ ਹੈ, ਉਹਨੂੰ ਕਾਹਦਾ ਦੁੱਖ ਹੈ? ਉਹ ਪਰਮੇਸ਼ਰ ਅਕਾਲ ਪੁਰਖ ਤੇਰੇ ਨਾਲ ਹੈ। ਜਦੋਂ ਇਹ ਭਰੋਸਾ ਆ ਗਿਆ, ਵਿਸ਼ਵਾਸ ਆ ਗਿਆ, ਉਹਨੂੰ ਸਭ ਕੁਝ ਚੰਗਾ ਲੱਗਦਾ। ਤੇ ਹੁੰਦਾ ਕੀ ਹੈ, ਅਸੀਂ ਚੰਗਾ ਕਰ ਲਿਆ ਮੈਂ ਕੀਤਾ, ਮਾੜਾ ਕੀਤਾ ਉਹ ਫਲਾਨੇ ਨੇ ਕਰਾ ਦਿੱਤਾ। ਲੜਾਈਆਂ ਝਗੜੇ ਕਿਉਂ ਹੁੰਦੇ ਪਰਿਵਾਰਾਂ ਦੇ ਵਿੱਚ? ਲੈ ਤੇਰੇ ਕਰਕੇ ਹੋਇਆ, ਉਹ ਕਹਿੰਦਾ ਤੇਰੇ ਕਰਕੇ ਹੋਇਆ। ਗੁਆਂਢੀਆਂ ਨੂੰ ਦੋਸ਼ ਦੇਣਗੇ, ਕਦੇ ਕਿਸੇ ਨੂੰ ਦੋਸ਼ ਦੇਣਗੇ, ਉਹ ਫਲਾਨੇ ਬੰਦੇ ਕਰਕੇ ਹੋ ਗਿਆ। ਗੁਰੂ ਸਾਹਿਬ ਕਹਿੰਦੇ ਜਿਹੜਾ ਸਿੱਖ ਹੈ ਨਾ, ਉਹ ਕਹਿੰਦਾ ਜੋ ਕਰ ਰਿਹਾ ਪਰਮਾਤਮਾ ਕਰਦਾ। ਗੁਰੂ ਸਾਹਿਬ ਕਹਿੰਦੇ ਹੁੰਦਾ ਕੀ ਹੈ, ਮੈਂ ਕਰ ਲਿਆ ਨਾ, ਮੈਂ ਚੰਗਾ, ਮੈਂ ਚੰਗੇ ਨੂੰ ਮੰਨਦਾ, ਚੰਗਾ ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਤੇ ਜੇ ਹੁਣ ਕੁਛ ਹੋ ਗਿਆ ਗਲਤ, ਰੱਬ ਨੇ ਕੀਤਾ। ਕਹਿੰਦੇ ਆਸ਼ਿਕ ਇਹ ਨਾ ਆਖੀਏ ਜੇ ਲੇਖੇ ਵਰਤੇ ਸੋ। ਇਹ ਆਸ਼ਿਕ ਨਹੀਂ ਹੁੰਦੇ ਜਿਹੜੇ ਲੇਖੇ ਕਰਦੇ ਆ ਵੀ ਰੱਬ ਤੂੰ ਆਹ ਕਰਦੇ ਤੇ ਮੈਂ ਆਹ ਕਰੂੰਗਾ, ਮੈਂ ਆਹ ਕੀਤਾ ਸੀ ਤੂੰ ਆਹ ਕਿਉਂ ਨਹੀਂ ਕੀਤਾ। ਤੇ ਸਤਿਗੁਰ ਕਹਿੰਦੇ ਨਹੀਂ ਭਾਈ, ਉਹਦੇ ਹੁਕਮ ਨੂੰ ਮਿੱਠਾ ਕਰਕੇ ਮੰਨੋ। ਸੋਈ ਸਿਆਣਾ ਸੋ ਪਤਵੰਤਾ, ਹੁਕਮ ਲੱਗੇ ਜਿਸ ਮੀਠਾ ਜੀਉ। ਸਭ ਪਰੋਈ ਇਕਤ ਧਾਗੈ। ਪੂਰੀ ਸ੍ਰਿਸ਼ਟੀ ਇੱਕ ਧਾਗੇ ਵਿੱਚ ਪਰੋਈ ਆ ਪ੍ਰਮਾਤਮਾ ਨੇ।
ਜਿਸ ਲਾਏ ਲਏ ਸੋਈ ਚਰਨੀ ਲਾਗੇ, ਜਿਨ੍ਹਾਂ ਨੂੰ ਆਪਣੇ ਚਰਨਾਂ ਨਾਲ ਜੋੜ ਦਿੰਦਾ ਉਹੀ ਚਰਨਾਂ ਨਾਲ ਜੁੜਦੇ ਆ। ਜਿਸ ਲਾਏ ਲਏ ਸੋਈ ਚਰਨੀ ਲਾਗੇ, ਤੇ ਉਹਨਾਂ ਦੀ ਅਵਸਥਾ ਕੀ ਬਣ ਜਾਂਦੀ ਹੈ? ਊਦ ਕਵਲ ਜਿਸ ਹੋਏ ਪ੍ਰਗਾਸਾ, ਤਿਨ ਸਰਬ ਨਿਰੰਜਣ ਡੀਠਾ ਜੀਉ। ਇਹ ਕਹਿੰਦੇ ਹਿਰਦਾ ਜਿਹੜਾ ਨਾ ਕਵਲ ਦੇ ਫੁੱਲ ਵਰਗਾ ਹੈ, ਤੇ ਜਿੱਦਣ ਰੱਬ ਦੀ ਪ੍ਰਾਪਤੀ ਨਹੀਂ ਇਹ ਤੇ ਪੁੱਠਾ ਹੈ, ਉਲਟਾ ਹੈ। ਊਦ ਕਵਲ, ਊਦ ਕਵਲ ਸਿੱਧਾ ਹੋ ਗਿਆ। ਕਹਿੰਦੇ ਸਾਡਾ ਹਿਰਦਾ ਭਾਵ ਹਿਰਦਾ ਸਿੱਧਾ ਹੋ ਗਿਆ, ਭਾਵ ਉਹਦਾ ਆਗਿਆਕਾਰੀ ਬਣ ਗਿਆ, ਉਹਦਾ ਹੁਕਮ ਮੰਨਣ ਵਾਲਾ ਬਣ ਗਿਆ। ਊਦ ਕਵਲ ਜਿਸ ਹੋਏ ਪ੍ਰਗਾਸਾ, ਅੰਦਰ ਚਾਨਣ ਹੋ ਗਿਆ। ਤਿਨ ਸਰਬ ਨਿਰੰਜਣ ਡੀਠਾ ਜੀਓ, ਉਹਨੇ ਸਾਰਿਆਂ ਦੇ ਵਿੱਚ ਉਹ ਪ੍ਰਮਾਤਮਾ ਨੂੰ ਦੇਖਿਆ। ਤੇ ਫਿਰ ਕੀ ਕਹਿੰਦਾ ਹੈ? ਤੇਰੀ ਮਹਿਮਾ ਤੂੰ ਹੈ ਜਾਣੇ। ਜਿਹਨੇ ਰੱਬ ਨੂੰ ਦੇਖ ਲਿਆ ਉਹ ਕਹਿੰਦਾ ਸਤਿਗੁਰੂ ਸਾਰੀ ਮਹਿਮਾ ਤੇਰੀ ਹੈ, ਮੈਂ ਤੇਰੀ ਮਹਿਮਾ ਨੂੰ ਬਿਆਨ ਹੀ ਨਹੀਂ ਕਰ ਸਕਦਾ। ਤੇਰੀ ਮਹਿਮਾ ਤੂੰ ਹੈ ਜਾਣੇ, ਆਪਣਾ ਆਪ ਤੂੰ ਆਪ ਪਛਾਣੇ। ਮੈਂ ਇਹ ਵੀ ਨਹੀਂ ਕਿ ਸਤਿਗੁਰੂ ਮਹਾਰਾਜ ਤੇਰਾ ਅੰਤ ਪਾ ਲੂੰਗਾ, ਮੈਂ ਦੱਸ ਦੂੰਗਾ ਕਿ ਰੱਬ ਕਿੱਦਾਂ ਦਾ ਹੁੰਦਾ। ਨਹੀਂ, ਸਤਿਗੁਰੂ ਇੱਥੋਂ ਤੱਕ ਆਖਿਆ, ਜੇ ਹਉ ਜਾਣਾ ਆਖਾਂ ਨਾਹੀ ਕਹਿਣਾ ਕਥਨ ਨਾ ਜਾਏ। ਕੋਈ ਨਹੀਂ ਦੱਸ ਸਕਦਾ ਕਦੋਂ ਸ੍ਰਿਸ਼ਟੀ ਬਣੀ ਆ। ਅੰਗਰੇਜ਼ਾਂ ਨੇ ਆਖਿਆ ਵੀ ਰੱਬ ਨੇ ਨਾ 6 ਦਿਨ ਸ੍ਰਿਸ਼ਟੀ ਬਣਾਈ ਸੀ, 6 ਦਿਨ ਸ੍ਰਿਸ਼ਟੀ ਬਣਾਈ ਤੇ ਇੱਕ ਦਿਨ ਆਰਾਮ ਕੀਤਾ, ਉਹਨੂੰ ਕਹਿੰਦੇ ਸੰਡੇ। ਤੇ ਹੁਣ ਉਹਨਾਂ ਨੂੰ ਪੁੱਛੋ ਵੀ ਜੇ ਸ੍ਰਿਸ਼ਟੀ ਬਣੀ ਨਹੀਂ, ਸੰਡੇ ਮੰਡੇ ਕਿੱਥੋਂ ਆ ਗਏ? ਜਦੋਂ ਬਣਿਆ ਕੁਛ ਨਹੀਂ ਸੀ। ਤੇ ਉਹ ਪ੍ਰਮਾਤਮਾ ਹੀ ਪੈਦਾ ਕਰਨ ਵਾਲਾ। ਗੁਰੂ ਸਾਹਿਬ ਕਹਿੰਦੇ ਜੇ ਮੈਨੂੰ ਪਤਾ ਵੀ ਹੋਵੇ ਨਾ, ਮੈਂ ਫਿਰ ਵੀ ਨਹੀਂ ਦੱਸਾਂਗਾ। ਜੇ ਹਉ ਜਾਣਾ ਆਖਾਂ ਨਾਹੀ ਕਹਿਣਾ ਕਥਨ ਨਾ ਜਾਈ, ਮੈਂ ਬਿਆਨ ਹੀ ਨਹੀਂ ਕਰ ਸਕਦਾ। ਉਹ ਇੰਨਾ ਬੇਅੰਤ ਹੈ। ਆਪਣਾ ਆਪ ਤੂੰ ਆਪ ਪਛਾਣੇ। ਅਸੀਂ ਥੋੜ੍ਹੇ ਕਹਿੰਦੇ ਹੁਣ ਕੋਈ ਬੱਚੇ ਨੂੰ ਪੁੱਛੋ ਵੀ ਪਿਤਾ ਦਾ ਜਨਮ ਬਾਰੇ ਤੂੰ ਦੱਸ ਸਕਦਾ? ਕੋਈ ਨਹੀਂ ਦੱਸ ਸਕਦਾ। ਪਿਤਾ ਕਾ ਜਨਮ ਕੇ ਜਾਣੇ ਪੂਤ, ਸਗਲ ਪਰੋਈ ਆਪਣੇ ਸੂਤ। ਉਹਨੇ ਸਾਰੇ ਆਪਣੇ ਧਾਗੇ ਦੇ ਵਿੱਚ ਪਰੋ ਕੇ ਰੱਖਿਆ। ਤੇਰੀ ਮਹਿਮਾ ਤੂੰ ਹੈ ਜਾਣੇ, ਆਪਣਾ ਆਪ ਤੂੰ ਆਪ ਪਛਾਣੇ। ਹਉ ਬਲਿਹਾਰੀ ਸੰਤਨ ਤੇਰੇ, ਮੈਂ ਤੇਰੇ ਪ੍ਰਭੂ ਦੇ ਪਿਆਰਿਆਂ ਤੋਂ ਸਦਕੇ ਜਾਨਾ। ਜਿਨ ਕਾਮ ਕ੍ਰੋਧ ਲੋਭ ਪੀਠਾ ਜੀਓ। ਪੀਠਾ ਮਤਲਬ ਪੀਸ ਦਿੱਤਾ, ਭਾਵ ਨਾਸ ਕਰ ਦਿੱਤਾ, ਮੇਰੇ ਜੀਵਨ ਤੋਂ ਦੂਰ ਕਰ ਦਿੱਤਾ। ਜਦੋਂ ਆਪਾਂ ਸੰਗਤ ਕਰਦੇ ਹਾਂ, ਗੁਰਸਿੱਖਾਂ ਦੀ ਸੰਗਤ ਕਰਦੇ, ਇਹਨਾਂ ਤੇ ਕਾਬੂ ਪਾਉਣ ਦੀ ਸਾਨੂੰ ਜਾਚ ਆ ਜਾਂਦੀ ਹੈ। ਹਉ ਬਲਿਹਾਰੀ ਸੰਤਨ ਤੇਰੇ, ਜਿਨ ਕਾਮ ਕ੍ਰੋਧ ਲੋਭ ਪੀਠਾ ਜੀਓ। ਤੂੰ ਨਿਰਵੈਰ ਸੰਤ ਤੇਰੇ ਨਿਰਮਲ। ਹੇ ਸਤਿਗੁਰੂ ਤੂੰ ਨਿਰਵੈਰ ਹੈ। ਸਤਿਗੁਰੂ ਕਿਸੇ ਨਾਲ ਵੈਰ ਨਹੀਂ ਕਰਦਾ, ਸਤਿਗੁਰੂ ਅੰਦਰੋਂ ਨਿਰਵੈਰ ਹੈ।
ਅਸੀਂ ਪੜ੍ਹ ਤਾਂ ਲੈਂਦੇ ਹਾਂ ਸਤਿਗੁਰੂ ਨਿਰਵੈਰ ਹੈ, ਅਸੀਂ ਵੀ ਨਿਰਭਉ ਨਿਰਵੈਰ ਪੜ੍ਹੀ ਜਾਂਦੇ ਹਾਂ, ਪਰ ਗੁਰੂ ਸਾਹਿਬ ਕਹਿੰਦੇ ਉਹ ਨਿਰਵੈਰ ਹੈ ਤੇ ਉਹਦੇ ਪ੍ਰਮਾਤਮਾ ਦੇ ਜਿਹੜੇ ਪਿਆਰੇ ਹੁੰਦੇ ਉਹ ਕੀ ਹਨ? ਤੂੰ ਨਿਰਵੈਰ ਸੰਤ ਤੇਰੇ ਨਿਰਮਲ, ਉਹ ਪਵਿੱਤਰ ਜੀਵਨ ਵਾਲੇ ਆ ਪ੍ਰਭੂ ਦੇ ਪਿਆਰੇ ਜਿਹੜੇ। ਜਿਨ ਦੇਖੇ ਸਭ ਉਤਰੇ ਕਲਮਲ, ਉਹਨਾਂ ਨੂੰ ਦੇਖਦਿਆਂ, ਉਹਨਾਂ ਗੁਰਸਿੱਖਾਂ ਦੇ ਦਰਸ਼ਨ ਕਰਦਿਆਂ ਸਾਰੇ ਪਾਪ ਉਤਰ ਜਾਂਦੇ ਆ। ਭਾਵ ਜਦੋਂ ਅਸੀਂ ਉਹਨਾਂ ਦੇ ਨਾਲ ਬੈਠਾਂਗੇ, ਉਹਨਾਂ ਦੀ ਸੰਗਤ ਕਰਾਂਗੇ ਤੇ ਸਾਡੇ ਪਾਪਾਂ ਦਾ ਵੀ ਨਿਸਤਾਰਾ ਹੋਏਗਾ। ਹੇ ਸਤਿਗੁਰੂ ਤੂੰ ਨਿਰਵੈਰ ਸੰਤ ਤੇਰੇ ਨਿਰਮਲ, ਜਿਨ ਦੇਖੇ ਸਭ ਉਤਰੇ ਕਲਮਲ, ਨਾਨਕ ਨਾਮ ਧਿਆਏ ਧਿਆਏ ਜੀਵੈ। ਆਤਮਿਕ ਜੀਵਨ ਮਿਲਣਾ ਜਦੋਂ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ। ਸਰੀਰਕ ਤੌਰ ਤੇ ਆਪਾਂ ਜੀਂਦੇ ਹਾਂ, ਆਤਮਿਕ ਤੌਰ ਤੇ ਸਾਡੀ ਮੌਤ ਹੈ। ਕਦੋਂ? ਜਦੋਂ ਅਸੀਂ ਰੱਬ ਨੂੰ ਭੁਲਾ ਦਿੰਦੇ ਹਾਂ। ਰੋਜ਼ ਪੜ੍ਹਦੇ ਹੋ, ਆਖਾਂ ਜੀਵਾਂ ਵਿਸਰੇ ਮਰ ਜਾਉ। ਜੇ ਉਹਨੂੰ ਭੁਲਾ ਦਿੰਦਾ ਤੇ ਮੇਰੇ ਅੰਦਰੋਂ ਮਰ ਚੁੱਕਾ ਹਾਂ। ਜੇ ਮੈਂ ਉਹਨੂੰ ਯਾਦ ਕਰਦਾ, ਆਖਾਂ ਜੀਵਾਂ, ਮੈਨੂੰ ਆਤਮਿਕ ਜੀਵਨ ਮਿਲਦਾ ਹੈ ਨਾਮ ਧਿਆਉਣ ਦੇ ਨਾਲ। ਨਾਨਕ ਨਾਮ ਧਿਆਏ ਧਿਆਏ ਜੀਵੈ, ਬਿਨਸਿਆ ਭਰਮ ਭਉ ਧੀਠਾ ਜੀਉ। ਧੀਠਾ ਮਤਲਬ ਆ ਮੋੜ ਜਿਹੜਾ ਮੁੜਦਾ ਨਹੀਂ ਨਾ, ਭਟਕਣਾ ਸੀ, ਉਹ ਭਰਮ ਤੇ ਭਉ ਵੀ ਪਰਮੇਸ਼ਰ ਨੇ ਦੂਰ ਕਰ ਦਿੱਤਾ। ਤੇ ਕਦੋਂ ਹੋਇਆ? ਜਦੋਂ ਅਸੀਂ ਉਹਦੇ ਹੁਕਮ ਦੇ ਵਿੱਚ ਆ ਗਏ। ਸੋਈ ਕਰਣਾ ਜੇ ਆਪ ਕਰਾਏ, ਜਿੱਥੇ ਰੱਖੇ ਸਾ ਭਲੀ ਜਾਏ, ਸੋਈ ਸਿਆਣਾ ਸੋ ਪਤਵੰਤਾ, ਹੁਕਮ ਲੱਗੇ ਜਿਸ ਮੀਠਾ ਜੀਉ। ਕਿ ਹੇ ਸਤਿਗੁਰੂ ਜੋ ਤੂੰ ਕਰਦਾ। ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਜੇ ਆਪਾਂ ਇੱਕ ਵੀ ਪੰਕਤੀ ਆਪਣੇ ਜੀਵਨ ਵਿੱਚ ਧਾਰਨ ਕਰ ਲਈਏ ਤੇ ਸਾਰਾ ਜੀਵਨ ਦੇ ਵਿੱਚੋਂ ਟੈਨਸ਼ਨ ਖਤਮ ਹੋ ਜਾਏਗੀ। ਸਾਡਾ ਅੰਦਰੋਂ ਬੈਰ ਮਨ ਪਰਮਾਤਮਾ ਨਾਲ ਵੀ ਜਿਹੜਾ ਸਾਡਾ ਵਿਰੋਧ ਹੈ ਉਹ ਖਤਮ ਹੋ ਜਾਏਗਾ। ਕਿੱਦਾਂ, ਕਿਹੜੀ ਪੰਕਤੀ ਹੈ ਉਹ? ਜਪਜੀ ਸਾਹਿਬ ਰੋਜ਼ ਪੜ੍ਹਦੇ ਹਾਂ, ਜੋ ਤੁਧ ਭਾਵੈ ਸਾਈ ਭਲੀ ਕਰ। ਜੋ ਤੂੰ ਕਰਦਾ ਉਹ ਚੰਗਾ ਕਰ ਰਿਹਾ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਕਿਉਂਕਿ ਸਾਡੇ ਕੀਤਿਆਂ ਹੋਣਾ ਕੁਛ ਨਹੀਂ ਹੈ। ਸਤਿਗੁਰੂ ਕਹਿੰਦੇ ਸਿਆਣੇ ਬਣੋ, ਸੋਈ ਸਿਆਣਾ ਸੋ ਪਤਵੰਤਾ, ਹੁਕਮ ਲੱਗੇ ਜਿਸ ਮੀਠਾ ਜੀ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।